ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਬਿਹਾਗੜਾ ਚੌਪਦੇ ਮਹੱਲਾ ਪੰਜਵਾ ਘਰ ਦੂਜੇ ਦੇ। ਇਹ ਧਿਆਨ ਨਾਲ ਉਚਾਰਨ ਕਰਨਾ। ਪੁਰਾਤਨ ਸਰੂਪਾਂ ਦੇ ਵਿੱਚ ਇਸੇ ਤਰ੍ਹਾਂ ਹੀ ਲਿਖਿਆ ਹੋਇਆ ਹੈ। ਰਾਗ ਬਿਹਾਗੜਾ ਚੌਪਦੇ ਮਹੱਲਾ ਪੰਜਵਾ ਘਰ ਦੂਜੇ ਦੇ, ਦੱਦੇ ਦੇ ਲਾਂ ਦੇ ਨਾਲ ਲਿਖਿਆ ਹੋਇਆ ਹੈ। ਇਹ ਉਚਾਰਨ ਕਰਨਾ ਹੈ। ਦੋ ਦੇ ਨਹੀਂ ਕਹਿਣਾ ਹੈ, ਦੂਸਰਾ ਨਹੀਂ ਕਹਿਣਾ ਹੈ, ਘਰ ਦੂਜੇ ਦੇ ਇਹ ਪੜ੍ਹਨਾ ਹੈ, ਯਾਨੀ ਸ਼ੁੱਧ ਪਾਠ ਹੈ। ਸੰਪਰਦਾ ਚ ਇਸ ਨੂੰ ਸ਼ੁੱਧ ਮੰਨਿਆ ਜਾਂਦਾ ਹੈ। ਦੂਜਾ ਵੀ ਨਹੀਂ ਉਚਾਰਨ, ਦੂਜੇ ਦੇ। ਦੂਤਨ ਸੰਗਰੀਆ, ਇਹ ਦੂਤਨ ਪਦ ਤੇ ਵਿਸਰਾਮ। ਸੰਗਰੀਆ ਸੱਸੇ ਦੇ ਵਿੱਚੋਂ ਡੈਸ਼ ਦੇਣੀ ਹੈ, ਪਾਠ ਇਕੱਠਾ ਹੀ ਹੈ। ਦੂਤਨ ਸੰਗਰੀਆ ਭਯੰਗਨ ਬਸਰੀਆ ਅਨਿਕ ਉਪਰੀਆ ਤਉ ਮੈਂ ਹਰ ਹਰ ਕਰੀਆ ਤਉ ਸੁਖ ਸਹਜਰੀਆ। ਇਹ ਸਹਜਰੀਆ ਇਕੱਠਾ ਪਾਠ, ਹਾਂ ਸਹਜਰੀਆ ਕਸ ਕੇ ਹੀ ਥੋੜਾ ਜਿਹਾ ਉਚਾਰਨ ਕਰਨਾ ਹੈ।
ਸਹਿਜਰੀਆ।
ਹਾਂਜੀ, ਤਉ ਸੁਖ ਸਹਜਰੀਆ। ਰਹਾਉ ਮਿਥਨ ਮੁਹਰੀਆ ਆਨ ਕਉ ਮੇਰੀਆ। ਆਨ ਕਉ ਵੱਖਰਾ ਪਾਠ ਹੈ।
ਮੋਹਰੀਆ।
ਹਾਂਜੀ, ਮੋਹ ਤੋਂ ਡੈਸ਼ ਦੇ ਦੇਣੀ ਹੈ, ਪਾਠ ਇਕੱਠਾ ਹੀ ਹੈ। ਮੋਹਰੀ ਆ ਨਹੀਂ ਕਹਿਣਾ। ਆਨ ਕਉ ਮੇਰੀਆ ਵਿੱਚ ਘੂਮਨ ਘਿਰੀਆ ਸਗਲ ਬਟਰੀਆ। ਇਹ ਵੀ ਬਟਰੀਆ, ਬਟਰੀਆ ਨਹੀਂ ਕਹਿਣਾ। ਬਿਰਖ ਇਕੱਤਰੀਆ, ਇਹ ਇਕੱਤਰੀਆ ਪਾਠ ਇਕੱਠਾ ਹੀ ਉਚਾਰਨ ਕਰਨਾ, ਕਸ ਕੇ ਉਚਾਰਨ ਕਰਨਾ, ਇੱਕ ਤਰੀਆ ਨਹੀਂ ਕਹਿਣਾ। ਬਿਰਖ ਇਕੱਤਰੀਆ। ਬਹੁ ਬੰਧ ਹੈ ਪਰੀਆ ਥੇਰ ਸਾਧ ਸਫਰੀਆ। ਇਹ ਵੀ ਸਫਰੀਆ ਉਚਾਰਨ ਕਰਨਾ, ਸਫਰੀਆ ਨਹੀਂ ਕਹਿਣਾ। ਜਹ ਕੀਰਤਨ ਹਰੀਆ ਨਾਨਕ ਸਰਨਰੀਆ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਬਿਹਾਗੜਾ ਮਹੱਲਾ ਨਾਵਾ।
ਹਾਂਜੀ, ਬਿਹਾਗੜਾ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ ਹੈ, ਬਿਹਾਗੜਾ ਨਹੀਂ ਕਹਿ ਦੇਣਾ ਹੈ।
ਹਰ ਕੀ ਗਾਤ ਨਹਿ ਕੋਊ ਜਾਣੈ, ਜੋਗੀ ਜਤੀ ਤਪੀ ਪਚ ਹਾਰੇ, ਅਰ ਬਹੁ ਲੋਗ ਸਿਆਨੇ।
ਅਰ ਬਹੁ ਲੋਗ ਸਿਆਨੇ।
ਰਹਾਉ। ਛਿਨ ਮਹਿ ਰਾਉ ਰੰਕ ਕਉ ਕਰਈ।
ਹਾਂ, ਛਿਨ ਮਹਿ ਰਾਵ, ਇੱਥੇ ਠਮਕ, ਰੰਕ ਕੋ ਕਰਈ।
ਰਾਉ ਰੰਕ ਕਰ ਡਾਰੇ।
ਰਾਵ ਇੱਥੇ ਯਮਕ, ਰੰਕ ਕਰ ਡਾਰੇ।
ਛਿਨ ਮਹਿ ਰਾਉ ਰੰਕ ਕਉ ਕਰਈ, ਰਾਉ ਰੰਕ ਕਰ ਡਾਰੇ। ਰੀਤੇ ਭਰੇ ਭਰੇ ਸਖਨਾਵੈ, ਜਹ ਤਾ ਕੋ ਵਿਵਹਾਰੇ। ਆਪਣੀ ਮਾਇਆ ਆਪ ਪਸਾਰੀ, ਆਪਹਿ ਦੇਖਨ ਹਾਰਾ।
ਆਪਣੀ ਮਾਇਆ ਆਪ ਪਸਾਰੀ, ਆਪਹਿ ਦੇਖਣ ਹਾਰਾ।
ਨਾਨਾ ਰੂਪ ਧਰੇ ਬਹੁ ਰੰਗੀ, ਸਭ ਤੇ ਰਹਿ ਨਿਰਾਰਾ।
ਇਹ ਰਹੇ ਪਾਠ ਪੁਰਾਤਨ ਸਰੂਪਾਂ ਚ ਪਾਠ ਹੈ, ਲਾਂ ਦੇ ਨਾਲ ਮੁੱਖ ਪਾਠ ਹੈ ਰਹੇ। ਸਭ ਤੇ ਰਹੇ ਨਿਆਰਾ।
ਨਾਨਾ ਰੂਪ ਧਰੇ ਬਹੁ ਰੰਗੀ, ਸਭ ਤੇ ਰਹੇ ਨਿਆਰਾ। ਅਗਣਤ ਅਪਾਰ ਅਲਖ ਨਿਰੰਜਨ, ਜਿਹ ਸਭ ਜਗ ਪਰਮਾਇਓ।
ਅਗਨਤ ਨਹੀਂ ਕਹਿਣਾ, ਅਗਨਤ ਹੀ ਉਚਾਰਨ ਕਰਨਾ ਹੈ।
ਸਗਲ ਭਰਮ ਤਾਜ ਨਾਨਕ ਪ੍ਰਾਣੀ।
ਹਾਂ, ਤਜ ਨਾਨਕ ਪ੍ਰਾਣੀ ਨਹੀਂ ਕਹਿਣਾ, ਸਗਲ ਭਰਮ ਤਾਜ, ਇੱਥੇ ਠਮਕ ਹੈ, ਨਾਨਕ ਪ੍ਰਾਣੀ।
ਚਰਨ ਤਾਹੇ ਚਿੱਤ ਲਾਇਓ।
ਰਾਗ ਬਿਹਾਗੜਾ ਸ਼ੰਤ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਰ ਹਰ ਨਾਮ ਧਿਆਈਐ ਮੇਰੀ ਜਿੰਦੜੀਏ।
ਹਾਂਜੀ, ਇੱਥੇ ਵਿਸਰਾਮ ਲਾ ਦੇਣਾ। ਜਿੰਦੜੀਏ ਨਹੀਂ ਕਹਿਣਾ, ਜਿੰਨੇ ਵੀ ਪਦ ਆਉਣਗੇ ਜਿੰਦੁੜੀਏ ਦੱਦੇ ਦੇ ਔਂਕੜ ਦੇ ਨਾਲ ਉਚਾਰਨ ਕਰਨਾ। ਮੇਰੀ ਜਿੰਦੁੜੀਏ ਤੋਂ ਪਹਿਲਾਂ ਠਮਕ ਲਾ ਦੇਣੀ ਹੈ। ਹਰ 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 ਨਾਮ ਧਿਆਈਐ ਮੇਰੀ ਜਿੰਦੁੜੀਏ।
ਗੁਰਮੁਖ ਨਾਮ ਅਮੋਲੇ RAM, ਹਰ ਰਸ ਬੀਦਾ ਹਰ ਮਨ ਪਿਆਰਾ, ਮਨ ਹਰ ਰਸ ਨਾਮ ਚਕੋਲੇ RAM।
ਚਕੋਲੇ ਚੱਚਾ ਨਹੀਂ ਬੋਲਣਾ, ਪਹਿਲਾਂ ਝੱਜਾ ਹੀ ਬੋਲਣਾ।
ਚਕੂਲੇ ਚਕੂਲੇ।
ਝਕੋਲੇ ਝਕੋਲੇ, ਯਾਨੀ ਮਿਹਨਤ ਦੇ ਨਾਲ ਝਕੋਲੇ।
ਗੁਰਮਤਿ ਮਨ ਠਹਿਰਾਈਐ ਮੇਰੀ ਜਿੰਦੜੀਏ, ਅਣਤ ਨਾ ਕਾਹੂ ਡੋਲੇ RAM।
Ram ਪਦ ਨਖੇਰ ਕੇ ਪੜਨਾ।
ਮਨ ਚਿੰਦਿਅੜਾ ਫਲ ਪਾਇਆ, ਹਰ ਪ੍ਰਭ ਗੁਣ ਨਾਨਕ ਬਾਣੀ ਬੋਲੇ RAM।
ਇਹ ਵਿਸਰਾਮ ਧਿਆਨ ਨਾਲ ਲਾਉਣਾ। ਮਨ ਚਿੰਦੇੜਾ ਫਲ ਪਾਇਆ, ਇੱਥੇ ਠਮਕ, ਹਰ ਪ੍ਰਭ, ਇੱਥੇ ਵਿਸਰਾਮ ਹੈ।
ਗੁਣ ਨਾਨਕ ਬਾਣੀ ਬੋਲੇ RAM।
ਗੁਰਮਤਿ ਮਨ ਅੰਮ੍ਰਿਤ ਉਠੜਾ ਮੇਰੀ ਜਿੰਦੜੀਏ, ਮੁਖ ਅੰਮ੍ਰਿਤ ਬੈਣ ਅਲਾਏ RAM।
ਮੁਖ ਅੰਮ੍ਰਿਤ ਬੈਣ ਅਲਾਏ RAM।
ਅੰਮ੍ਰਿਤ ਬਾਣੀ ਭਗਤ ਜਨਾ ਕੀ ਮੇਰੀ ਜਿੰਦੜੀਏ।
ਸਿਹਾਰੀ ਲਾਉਂਦਾ ਹੀ ਤੂੰ ਅੰਮ੍ਰਿਤ ਕਹਿੰਦਾ।
ਅੰਮ੍ਰਿਤ।
ਅੰਮ੍ਰਿਤ, ਅੰਮ੍ਰਿਤ ਬਾਣੀ ਭਗਤ ਜਨਾ ਕੀ ਮੇਰੀ ਜਿੰਦੜੀਏ।
ਮਨ ਸੁਣੀਐ ਹਰ ਲਿਵ ਲਾਏ RAM। ਚਿਰੀ ਵਿਛੁੰਨਾ ਹਰ ਪ੍ਰਭ ਪਾਇਆ, ਗਲ ਮਿਲਿਆ ਸਹਿਜ ਸੁਭਾਏ RAM। ਜਨ ਨਾਨਕ ਮਨ ਅਨੰਦ ਭਇਆ ਹੈ ਮੇਰੀ ਜਿੰਦੜੀਏ, ਅਨਹਤ ਸ਼ਬਦ ਵਜਾਏ RAM। ਸਖੀ ਸਹੇਲੀ ਮੇਰੀਆ ਮੇਰੀ ਜਿੰਦੜੀਏ, ਕੋਈ ਹਰ ਪ੍ਰਭ ਆਣ ਮਿਲਾਵੈ RAM। ਹਉ ਮਨ ਦੇਵੋ ਤਿਸ ਆਪਣਾ ਮੇਰੀ ਜਿੰਦੜੀਏ, ਹਰ ਪ੍ਰਭ ਕੀ ਹਰ ਕਥਾ ਸੁਣਾਵੈ RAM। ਗੁਰਮੁਖ ਸਦਾ ਅਰਾਧ ਹਰ ਮੇਰੀ ਜਿੰਦੜੀਏ।
ਗੁਰਮੁਖ ਸਦਾ ਆਰਾਧ ਹਰ ਮੇਰੀ ਜਿੰਦੜੀਏ।
ਮਨ ਚਿੰਦੇੜਾ ਫਲ ਪਾਵੈ RAM। Nanak ਭਾਜ ਹਰ ਸਰਣਾਗਤੀ ਮੇਰੀ ਜਿੰਦੜੀਏ, ਵਡਭਾਗੀ ਨਾਮ ਧਿਆਵੈ RAM। ਕਰ ਕਿਰਪਾ ਪ੍ਰਭ ਆਏ ਮਿਲ ਮੇਰੀ ਜਿੰਦੜੀਏ, ਗੁਰਮਤਿ ਨਾਮ ਪ੍ਰਗਾਸੇ RAM। ਹਉ ਹਰ ਬਾਝ ਉੜੀਣੀਆ ਮੇਰੀ ਜਿੰਦੜੀਏ, ਜੋ ਜਲ ਬਿਨ ਕਮਲ ਉਦਾਸੇ RAM। ਗੁਰ ਪੂਰੈ ਮੇ ਲਾਇਆ ਮੇਰੀ ਜਿੰਦੜੀਏ, ਹਰ ਸੱਜਣ ਹਰ ਪ੍ਰਭ ਪਾਸੇ RAM। ਧੰਨ ਧੰਨ ਗੁਰੂ ਹਰ ਦਸਿਆ ਮੇਰੀ ਜਿੰਦੜੀਏ, ਜਨ ਨਾਨਕ ਨਾਮ ਵਿਗਾਸੇ RAM। Waheguru ji
Waheguru ਜੀ ਕਾ
ਵਾਹਿਗੁਰੂ ਜੀ ਕਾ
ਕਾ ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।